ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਮੇਰਾ ਦੇਸੀ ਤੜਕਾ ਚੈਨਲ 'ਤੇ। ਸਾਰੀਆਂ ਭੈਣਾਂ ਦਾ ਜੀ ਵੀਡੀਓ ਦੇਖਣ ਲਈ ਧੰਨਵਾਦ ਜੀ। ਅੱਜ ਆਪਾਂ ਇੱਕ ਥੋੜ੍ਹਾ ਜਿਹਾ ਘਰੇਲੂ ਜਿਹਾ ਨੁਕਤਾ ਲੈ ਕੇ ਆਏ ਹਾਂ। ਜਿਵੇਂ ਆਪਾਂ ਮਤਲਬ ਹੁਣ ਗਰਮੀਆਂ ਦਾ ਮਹੀਨਾ, ਆਪਾਂ ਘਰਾਂ ਦੇ ਵਿੱਚ ਬਹੁਤ ਕਈ ਗੁਲਾਬ ਦੇ, ਇਹ ਗੁਲਾਬ ਦੀਆਂ ਪੱਤੀਆਂ ਲਈਆਂ ਨੇ ਆਪਾਂ ਨੇ। ਇਹ ਸਾਰੇ ਡੰਡਲ ਜਿਹੇ ਕੱਢਤੇ ਆਪਾਂ ਨੇ, ਜਿਹੜੀਆਂ ਇਹਦੀਆਂ ਗੱਠਾਂ ਜਿਹੀਆਂ ਹੁੰਦੀਆਂ ਨੇ, ਅਤੇ ਆਪਾਂ ਫੁੱਲ ਧੋ ਕੇ ਪੱਖੇ ਦੀ ਹਵਾ 'ਚ ਸੁਕਾਏ ਨੇ, ਪਾਣੀ ਬਿਲਕੁਲ ਇਹਦਾ ਆਪਾਂ ਖਤਮ ਕਰਤਾ। ਹੁਣ ਇਹ ਆਪਾਂ ਅੱਜ ਇਹਦੀ ਬਣਾਵਾਂਗੇ ਗੁਲਕੰਦ। ਗੁਲਕੰਦ ਬਹੁਤ ਗੁਣਕਾਰੀ ਆ। ਆਹ ਦੇਖੋ ਜੀ, ਇਹ ਤੱਕ ਨਾਲੇ ਆਪਾਂ ਨੇ ਕਿਹੜਾ ਇਹ ਵਜਨ ਨਹੀਂ ਕਰਿਆ ਇਹਦਾ ਵੀ ਆਪਾਂ ਨੇ ਕਿੰਨੇ ਕੁ ਬੱਤੀਆਂ। ਇਹ ਘਰਾਂ 'ਚ ਸਾਡੇ ਘਰੇ ਲੱਗਿਆ ਸੀ ਬੂਟਾ, ਉਹਦੀਆਂ ਆਪਾਂ ਗੁਲਾਬ ਦੀਆਂ ਸੋਹਣੇ ਫੁੱਲ ਜਿਹੇ ਲੱਗੇ ਹੋਏ ਸੀ, ਆਪਾਂ ਤੋੜ ਲਏ, ਤੋੜ ਕੇ ਇਹ ਸੁਕਾ ਲਏ। ਸੁਕਾ ਕੇ ਆਪਾਂ ਹੁਣ ਆਪਾਂ ਘਰੇ ਹੀ ਆਪਣੇ ਤਿਆਰ ਕਰਾਂਗੇ। ਠੀਕ ਆ, ਦੇਖੋ ਜੀ, ਆਪਾਂ ਨੇ ਇੰਨੀ ਕੁ ਲਈ ਆ ਚੀਨੀ ਅਤੇ ਇਹ ਨੇ ਆਪਣੀਆਂ ਪੱਤੀਆਂ। ਇਹਨਾਂ ਨੂੰ ਹੁਣ ਆਪਾਂ ਕੀ ਕਰਾਂਗੇ ਨਾ, ਇਹ ਦੇਖਿਓ ਇਸ ਤਰੀਕੇ ਦੇ ਨਾਲ ਇੱਕਣ ਹੱਥ 'ਤੇ ਆਪਾਂ ਪੱਤੀਆਂ ਪਾਵਾਂਗੇ। ਇਹਨੂੰ ਇੱਕਣ ਪਾਵਾਂਗੇ ਆਪਾਂ ਚੀਨੀ। ਇਹ ਬਿਲਕੁਲ ਨਾ ਪੱਤੀਆਂ ਬਹੁਤ ਤਰੀਕੇ ਨਾਲ ਆਪਾਂ ਨੇ ਐਂ ਹੱਥਾਂ ਨਾਲ ਇਹਨੂੰ ਮਲਣੀਆਂ ਨੇ। ਆਹ ਦੇਖੋ, ਬਰੀਕ ਬਰੀਕ ਆਪਾਂ ਕਰਕੇ ਚੀਨੀ ਦੇ ਦਾਣੇ ਆਪਣੇ ਜਿਹੜੇ ਹੈਗੇ ਨੇ, ਇਹਦੇ ਨਾਲ ਇਹ ਪੱਤੀਆਂ ਜਮਾਂ ਹੀ ਮਸਲ ਹੋ ਜਾਂਦੀਆਂ ਨੇ। ਆਹ ਦੇਖੀਏ, ਆਹ ਦੇਖੋ ਜੀ, ਇੱਕਣ ਪਾਣੀ ਨਿਕਲ ਆਉਂਦਾ ਪੱਤੀਆਂ ਦਾ। ਜਿਹੜੀ ਚੀਨੀ ਆ ਇਹਦੀ ਕੋਈ ਟੈਨਸ਼ਨ, ਚਾਹੇ ਆਪਾਂ ਬਰੀਕ ਕਰਕੇ ਪਾ ਸਕਦੇ ਹਾਂ, ਚਾਹੇ ਆਪਾਂ ਮੋਟੀ ਵੀ ਰੱਖੀਏ। ਅਤੇ ਇਹ ਚੀਨੀ ਤਾਂ ਆਪਣੀ ਜਦ ਆਪਾਂ ਧੁੱਪ ਲਵਾਉਣੀ ਆ, ਇਹ ਸਾਰੀ ਚੀਨੀ ਆਪਣੀ ਖਰ ਜਾਣੀ ਆ। ਆਹ ਦੇਖੀਏ, ਇੱਕਣ ਪਾ ਪਾ ਕੇ ਚੀਨੀ ਸਾਰੀਆਂ ਪੱਤੀਆਂ ਆਪਾਂ ਇੱਕਣੇ ਮਲ ਲੈਣੀਆਂ ਨੇ। ਬਹੁਤ ਸੌਖੇ ਤਰੀਕੇ ਨਾਲ ਮਲ ਹੋ ਜਾਂਦੀਆਂ ਨੇ। ਆਹ ਦੇਖੋ ਜੀ, ਕੋਈ ਔਖਾ ਨਹੀਂ ਲੱਗਦਾ ਇਹ। ਸਾਰੇ ਫੁੱਲਾਂ ਦੇ ਵਿੱਚੋਂ ਆਪਾਂ ਨੇ ਚੀਨੀ ਲੈ ਲੈ ਕੇ ਐਂ ਇਕੱਠੀਆਂ ਕਰ ਕਰਕੇ ਆਪਾਂ ਪਾਣੀ ਕੱਢ ਦੇਣਾ ਇਹਦਾ ਜਮਾਂ ਹੀ। ਕੋਈ ਗੱਲ ਨਹੀਂ, ਆਪਾਂ ਜੇ ਹੁਣ ਆਪਾਂ ਇਹਨੂੰ ਕਹੀਏ ਵੀ ਚੱਲ ਕੁੱਟ ਕੱਟ ਲਈਏ, ਉਹ ਨਹੀਂ ਗੱਲ ਬਣਦੀ ਜਿਹੜੀ ਆਪਣੇ ਇੱਕਣ ਗੱਲ ਬਣਦੀ। ਆਪਾਂ ਜਮਾਂ ਵੀ ਨਹੀਂ ਇਹ ਮਸਲਣੀਆਂ, ਮਾੜੀ ਮੋਟੀਆਂ ਪੱਤੀਆਂ ਥੋੜ੍ਹੀ ਜਿਹੀਆਂ ਖੜਵੀਆਂ ਰੱਖਣੀਆਂ ਨੇ, ਜਮਾਂ ਚਟਣੀ ਜਿਹੀ ਨਹੀਂ ਬਣਾਉਣੀ ਹੈਗੀ ਇਹਦੀ, ਬਸ ਇੱਦਾਂ ਹੀ ਇੱਕਣ ਬਣਾਉਣੇ ਆਪਾਂ। ਆਹ ਦੇਖੋ ਜੀ, ਇੱਕਣ ਇਸ ਤਰੀਕੇ ਨਾਲ ਆਪਾਂ ਸਾਰੀਆਂ ਹੁਣ ਇਹ ਪੱਤੀਆਂ ਜਿਹੜੀਆਂ ਹੈਗੀਆਂ ਨੇ ਇੱਕਣੇ ਤਿਆਰ ਕਰਾਂਗੇ ਚੀਨੀ ਪਾ ਪਾ ਕੇ ਇੱਕਣ।
ਦੇਖੋ, ਇੱਕਣੇ ਫੜ ਫੜ ਕੇ ਐਨ ਚੀਨੀ ਲੈ ਪੱਤੀਆਂ ਬਹੁਤ ਸੋਹਣੀਆਂ ਮਲ ਹੋ ਜਾਂਦੀਆਂ ਨੇ, ਔਖਾ ਨਹੀਂ ਲੱਗਦਾ ਕੋਈ। ਆਪਾਂ ਨੇ ਥੋੜ੍ਹੀ ਜਿਹੀ ਬਹੁਤੀ ਬਰੀਕ ਵੀ ਨਹੀਂ ਕਰਨੀ, ਬਹੁਤੀਆਂ ਆਪਾਂ ਨੇ ਮੋਟੀਆਂ ਵੀ ਨਹੀਂ ਰੱਖਣੀਆਂ। ਇੱਕ ਪਾਣੀ ਜਿਹਾ ਕੱਢ ਕੇ ਜਿਹੜਾ ਚੀਨੀ ਦਾ ਆਪਾਂ ਚਾਹਣੀ ਜਿਹੀ ਬਣ ਜਾਂਦੀ ਆ, ਫਿਰ ਇਹ ਸਾਰੀ ਚੀਨੀ ਵਿੱਚ ਖਰ ਕੇ ਪੱਤੀਆਂ ਨੇ ਜਿਹੜੀਆਂ ਬਹੁਤ ਸੋਹਣੀਆਂ ਇਹ ਨਾਲ ਮਿਲ ਜਾਂਦੀਆਂ ਨੇ। ਆਹ ਦੇਖੀਏ, ਆਪਾਂ ਇੱਕਣ ਸਾਰੀਆਂ ਤਿਆਰ ਕਰਦੇ ਹਾਂ। ਦੇਖੋ ਜੀ, ਆਪਣੀ ਸਾਰੀਆਂ ਗੁਲਾਬ ਦੀਆਂ ਪੱਤੀਆਂ ਮੈਚ ਹੋ ਗਈਆਂ ਚੀਨੀ ਦੇ ਨਾਲ। ਇਹ ਮੇਰੀ ਚੀਨੀ ਥੋੜ੍ਹੀ ਥੋੜ੍ਹੀ ਜਿਹੀ ਮੋਟੀ ਸੀਗੀ, ਇਹ ਮੋਟੀ ਇਹਨੇ ਹਾ ਚੀਨੀ ਨੇ ਬਹੁਤ ਵਧੀਆ ਉਹ ਸੜ ਦੇਣਾ, ਵਧੀਆ ਚਾਹਣੀ ਜਿਹੀ ਬਣ ਜਾਣੀ ਆ। ਹੁਣ ਇਹਨੂੰ ਆਪਾਂ ਕੀ ਕਰਾਂਗੇ, ਇੱਕ ਆਪਾਂ ਲਵਾਂਗੇ, ਦੇਖੀਏ, ਇੱਕਣ ਕੰਚ ਦਾ ਬਰਤਨ, ਇਹ ਮਤਲਬ ਕੰਚ ਦਾ ਡੱਬਾ ਇਹ, ਅਤੇ ਇਹਦੇ ਵਿੱਚ ਆਪਾਂ ਪਾ ਕੇ ਰੱਖਾਂਗੇ। ਹਜੇ ਆਪਾਂ ਨੇ ਇਹਨਾਂ ਨੂੰ ਕੁਛ ਨਹੀਂ ਕਰਨਾ ਹੈਗਾ। ਆਪਾਂ ਨੇ ਪੰਜ ਸੱਤ ਦਿਨ ਇਹ ਪਾ ਕੇ ਆਪਾਂ ਧੁੱਪ 'ਚ ਲਵਾਉਣੀ ਇਹਨਾਂ। ਦੇਖੀਏ, ਇੱਕਣ ਆਪਾਂ ਇਹਦੇ ਵਿੱਚ ਪਾਵਾਂਗੇ ਸਾਰੇ। ਇਹ ਇੱਕ ਪੰਜ ਸੱਤ ਦਿਨਾਂ ਦੇ ਵਿੱਚ ਨਾ ਬਹੁਤ ਵਧੀਆ ਆਪਣੀ ਗੁਲਕੰਦ ਬਣ ਕੇ ਤਿਆਰ ਹੋ ਜਾਣੀ ਹੈ। ਫਿਰ ਉਨਾ ਚਿਰ ਆਪਾਂ ਨੇ ਧੁੱਪੇ ਲਵਾਉਣੀ ਆ, ਜਿੱਥੇ ਆਪਾਂ ਨੂੰ ਤੇਜ਼ ਧੁੱਪ ਆਉਂਦੀ ਆ। ਇਹਦਾ ਇੱਕ ਧਿਆਨ ਰੱਖਣਾ ਆਪਾਂ ਨੇ, ਇੱਕ ਤਾਂ ਆਪਣਾ ਕੋਈ ਚਮਚ ਲੈਂਦੇ ਹਾਂ ਜਾਂ ਹੱਥ ਵੀ ਆਪਣੇ ਗਿੱਲੇ ਨਹੀਂ ਹੋਣੇ ਚਾਹੀਦੇ, ਪਾਣੀ ਨਹੀਂ ਲੱਗਣਾ ਚਾਹੀਦਾ। ਦੇਖੋ, ਆਪਾਂ ਸਾਰੀਆਂ ਇਹਦੇ ਵਿੱਚ ਭਰਤੀ, ਆਪਾਂ ਢੱਕਣ ਲਾਵਾਂਗੇ ਇਹਨੂੰ। ਇੱਕਣੇ ਇੱਕ ਹਫ਼ਤਾ ਆਪਾਂ ਧੁੱਪ ਲਵਾਉਣੀ ਇਹਦੀ। ਇੱਕ ਹਫ਼ਤੇ ਧੁੱਪ ਦੇ ਵਿੱਚ ਨਾਲ ਤਾਂ ਜਿਹੜੀ ਚੀਨੀ ਆ ਉਹਨੇ ਆਪਣਾ ਪਾਣੀ ਛੱਡ ਜਾਣਾ, ਚਾਹਣੀ ਬਣ ਜਾਣੀ ਇਹਦੀ ਚੀਨੀ ਦੀ, ਨਾਲੇ ਆਪਣੀਆਂ ਪੱਤੀਆਂ ਜਿਹੜੀਆਂ ਗੁਲਾਬ ਦੀਆਂ ਨੇ ਇਹ ਬਹੁਤ ਵਧੀਆ ਬਣ ਕੇ ਤਿਆਰ ਹੋਣਗੀਆਂ ਨੇ। ਅਤੇ ਹੁਣ ਆਪਾਂ ਇਹਨੂੰ ਇੱਕਣੇ ਧੁੱਪਾਂ 'ਚ ਰੱਖਦੇ ਹਾਂ। ਤੁਹਾਨੂੰ ਮੈਂ ਪੰਜ ਸੱਤ ਦਿਨ ਦੀ ਧੁੱਪਾਂ ਲਵਾ ਕੇ ਉਦੋਂ ਬਾਅਦ ਦਿਖਾਉਂਦੇ ਹਾਂ ਵੀ ਆਪਾਂ ਨੇ ਇਹ ਕਿਵੇਂ ਤਿਆਰ ਕਰਨੀ ਆ। ਠੀਕ ਹੈ ਜੀ। ਦੇਖੋ ਜੀ, ਗੁਲਕੰਦ ਬਣ ਕੇ ਆਪਣੀ ਹੋ ਗਈ ਆ ਤਿਆਰ। ਆਪਾਂ ਨੇ ਤੁਹਾਨੂੰ ਮੈਂ ਦੱਸਿਆ ਸੀ ਨਾ ਵੀ ਆਪਾਂ ਨੇ ਜਿਹੜੇ ਫੁੱਲ ਸੀਗੇ ਗੁਲਾਬ ਦੇ, ਗੁਲਾਬ ਦੇ ਫੁੱਲ ਆਪਾਂ ਧੋ ਸਮਾਰ ਕੇ ਚੀਨੀ ਦੇ ਵਿੱਚ ਆਪਾਂ ਨੇ ਇਹ ਥੋੜ੍ਹੇ ਜਿਹੇ ਮਿਕਸ ਜਿਹੇ ਕਰੇ ਤੀ ਆਪਾਂ ਨੇ। ਦੇਖੀਏ, ਆਪਾਂ ਨੇ ਪੰਜ ਤੋਂ ਸੱਤ ਦਿਨ ਧੁੱਪਾਂ ਲਵਾਈ ਹੈ ਇਹਦੀ, ਨਾਲੇ ਤਾਂ ਇਹਦਾ ਕਲਰ ਦੇਖੋ ਚੇਂਜ ਹੋ ਗਿਆ ਅਤੇ ਗੁਲਕੰਦ ਬਿਲਕੁਲ ਆਪਣੀ ਬਣ ਕੇ ਤਿਆਰ ਹੋ ਗਈ ਆ। ਦੇਖੋ, ਇਹ ਜਿਹੜੀ ਚੀਨੀ ਸੀਗੀ ਉਹਨੇ ਆਪਣਾ ਜਮਾਂ ਹੀ ਨਾਲ ਐਨ ਮੈਚ ਹੋ ਗਈ ਇਹਦੀ ਚੀਨੀ। ਦੇਖੀਏ ਕਿੰਨੀ ਵਧੀਆ ਬਣ ਕੇ ਗੁਲਕੰਦ ਆਪਣੀ ਤਿਆਰ ਹੋਈ ਆ। ਹੁਣ ਇਹਦੇ ਵਿੱਚ ਆਪਾਂ ਕੁਛ ਥੋੜ੍ਹੀ ਜਿਹੀਆਂ ਚੀਜ਼ਾਂ ਰਲਾਉਣੀਆਂ ਨੇ, ਆਪਾਂ ਉਹ ਮਿਕਸ ਕਰਾਂਗੇ। ਅਤੇ ਇਹ ਬਹੁਤ ਗੁਣਕਾਰੀ ਆ ਗੁਲਕੰਦ, ਜਿਹਦੇ ਘਰਾਂ ਦੇ ਵਿੱਚ ਵੀ ਬਹੁਤ ਆਮ, ਇਹ ਤਾਂ ਸਾਡੇ ਸਾਰੇ ਘਰਾਂ ਦੇ ਵਿੱਚ ਫੁੱਲ ਫਲ ਲੱਗੇ ਹੁੰਦੇ ਨੇ, ਬਹੁਤ ਵਧੀਆ ਬਣ ਕੇ ਆਪਣੀ ਤਿਆਰ ਹੋ ਜਾਂਦੀ ਆ। ਅਤੇ ਸਾਡੇ ਵੀ ਬੂਟਾ ਹੈਗਾ ਸੀਗਾ ਇੱਕ, ਆਪਾਂ ਨੇ ਉਹ ਤੋਂ ਹੀ ਤਿਆਰ ਕਰੀ ਹੈ। ਇਹ ਹੁਣ ਮੈਂ ਤੁਹਾਨੂੰ ਇਹਦੇ ਬਾਰੇ ਦੱਸਦੀ ਹਾਂ।
ਦੇਖੋ ਜੀ, ਇੱਕ ਮੇਰੀਆਂ ਸਾਰੀਆਂ ਭੈਣਾਂ ਨੂੰ ਬੇਨਤੀ ਆ ਵੀ ਮੇਰਾ ਚੈਨਲ ਇਹ ਦੇਸੀ ਤੜਕਾ ਹੈ, ਇਹ ਆਪਾਂ ਖਾਣੇ ਪੀਣੇ ਵਾਲਾ ਜਿਹੜੀ ਦੇਸੀ ਜਿਹਾ ਬਣਾਉਂਦੇ ਆਪਾਂ, ਅਤੇ ਇਹਨੂੰ ਪੂਰੀ ਵੱਧ ਤੋਂ ਵੱਧ ਸਪੋਰਟ ਕਰਿਓ। ਇੱਕ ਮੇਰਾ ਹੈਗਾ ਆਸਾਨ ਬੁਣਤੀ ਚੈਨਲ, ਜਿਹੜਾ ਆਸਾਨ ਬੁਣਤੀ ਆ ਉਹ ਮੇਰੀਆਂ ਭੈਣਾਂ ਨੇ ਬਹੁਤ ਮੈਨੂੰ ਪਿਆਰ ਦਿੱਤਾ ਉਹਦੇ ਵਿੱਚ। ਇੱਕ ਨੇ ਮੈਨੂੰ ਇਹਦੀ ਸਪੋਰਟ ਕਰਿਓ, ਜਿਵੇਂ ਉਹਦੀ ਕੀਤੀ ਹੈ ਇਹਦੀ ਵੀ ਐਵੇਂ ਸਪੋਰਟ ਕਰਿਓ, ਅਤੇ ਆਪਾਂ ਵਧੀਆ ਵਧੀਆ ਇਹ ਵੀ ਚੀਜ਼ਾਂ ਲੈ ਕੇ ਆਵਾਂਗੇ। ਦੇਖੀਏ ਜੀ, ਜਿਵੇਂ ਆਪਾਂ ਕੋਟੀ ਸਵਾਟਰ ਬੁਣਦੇ ਹਾਂ, ਉੱਕਣੇ ਆਪਾਂ ਇਹ ਵੀ ਚਲਾਵਾਂਗੇ ਨਾਲ ਦੀ ਨਾਲ, ਤੁਹਾਨੂੰ ਸਾਰਾ ਦੱਸਾਂਗੇ। ਅਤੇ ਹੁਣ ਆਪਾਂ ਕੀ ਕਰਾਂਗੇ, ਆ ਦੇਖੀਏ ਇਹ ਜਿਹੜੀ ਗੁਲਕੰਦ ਆ, ਹੁਣ ਇਹਦੇ ਵਿੱਚ ਆਪਾਂ ਨੇ ਪਲੇਟ ਲਈ ਹੈ ਇੱਕ। ਦੇਖੋ ਜੀ, ਜਿਹੜਾ ਇਹ ਆ ਨਾ, ਇਹ ਮੇਰਾ ਸੌਂਫ ਦਾ ਪਾਊਡਰ ਬਣਾਇਆ ਆਪਾਂ ਨੇ, ਗ੍ਰੈਂਡ ਕਰਿਆ, ਇਹ ਸਾਬਤ ਨਹੀਂ ਪਾਈ ਹੈਗੀ, ਥੋੜ੍ਹਾ ਜਿਹਾ ਮੋਟਾ ਜਿਹਾ ਕਰਿਆ। ਅਤੇ ਇਹਦੇ ਵਿੱਚ ਮੈਂ ਨੌ ਦਸ ਇਲਾਇਚੀਆਂ ਵੀ ਸੀਗੀਆਂ, ਆਪਾਂ ਨੇ ਉਹ ਵੀ ਵਿੱਚੇ ਗ੍ਰੈਂਡ ਕਰ ਲਈਆਂ। ਅਤੇ ਹੁਣ ਆਪਾਂ ਇਹਨੂੰ ਮੈਂ ਤੁਹਾਨੂੰ ਸਾਰੀ ਗੁਲਕੰਦ ਆਪਾਂ ਕੱਢ ਕੇ ਪਲੇਟ 'ਚ ਪਾਵਾਂਗੇ, ਤੁਹਾਨੂੰ ਐਨ ਦਿਖਾਵਾਂਗੇ। ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਦੇਖੋ ਜੀ, ਬਹੁਤ ਵਧੀਆ ਐਨ ਪੰਜ ਸੱਤ ਦਿਨਾਂ ਦੇ ਵਿੱਚ ਹੀ ਦੇਖੋ ਜੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਇਹ। ਹੁਣ ਆਪਾਂ ਇਹਨੂੰ ਸਾਰੇ ਕੱਢ ਕੇ ਆਪਾਂ ਇਹਨੂੰ ਥੋੜ੍ਹੀ ਜਿਹੀ ਮਿਕਸ ਕਰਾਂਗੇ। ਦੇਖੋ ਜੀ, ਆਹ ਹੈਗਾ ਆਪਣਾ ਇਲਾਇਚੀ ਪਾਊਡਰ, ਇਹਨਾਂ ਵਿੱਚ ਆਪਣਾ ਹੈਗਾ ਇਹ ਸੌਂਫ ਵਾਲਾ, ਇਹਨੂੰ ਆਪਾਂ ਇੱਦਾਂ ਪਾਵਾਂਗੇ, ਕਿਉਂ ਕਈ ਵਾਰ ਆਪਾਂ ਸਾਬਤੀ, ਮੈਂ ਪਹਿਲਾਂ ਇੱਕ ਹੋਰ ਥੋੜ੍ਹੀ ਬਣਾਈ ਤੀ, ਉਹ ਆਪਾਂ ਨੇ ਸਾਬਤੀ ਸੀਗੀ। ਇਹਦੇ ਵਿੱਚ ਹੁਣ ਆਪਾਂ ਲਵਾਂਗੇ ਥੋੜ੍ਹਾ ਜਿਹਾ, ਦੇਖੀਏ ਸ਼ਹਿਦ ਮਿਲਾਵਾਂਗੇ ਦੋ ਕੁ ਚਮਚਿਆਂ ਦਾ ਗੇੜ, ਉਹਦੇ ਨਾਲ ਬਹੁਤ ਵਧੀਆ ਜਿਹੜੀ ਚੀਨੀ ਜੀ ਆ ਉਹ ਨਹੀਂ ਆਪਣੀ ਉੱਤੇ ਆਉਂਦੀ, ਚੀਨੀ ਜੀ ਜਿਹੜੀ ਬਣ ਜਾਂਦੀ ਆ। ਆਪਾਂ ਇੱਦਾਂ ਮੈਚ ਕਰ ਲਾਂਗੇ, ਦੋ ਕੁ ਚਮਚੇ ਹੀ ਪਾਉਣੇ ਨੇ ਆਪਾਂ, ਜ਼ਿਆਦਾ ਨਹੀਂ ਪਾਉਣੀ ਇਹ। ਆ ਦੇਖੋ ਜੀ, ਆਪਾਂ ਇਹਦੇ ਵਿੱਚ ਬਸ ਇੱਕ ਇਲਾਇਚੀ ਪਾਊਡਰ ਦਾ ਹੁੰਦਾ, ਇੱਕ ਥੋੜ੍ਹੀ ਸੌਂਫ, ਇਹਦੇ ਨਾਲ ਆਪਣਾ ਟੇਸਟ ਜਿਹਾ ਵਧੀਆ ਬਣ ਜਾਂਦਾ। ਸਾਰੀ ਆਪਾਂ ਇਹਨੂੰ ਮਿਕਸ ਕਰ ਲਾਂਗੇ। ਹੁਣ ਚਾਹੇ ਆਪਾਂ ਦੋ ਕੁ ਧੁੱਪਾਂ ਲਵਾ ਕੇ ਜਦੋਂ ਮਰਜ਼ੀ ਇਹ ਤਿਆਰ ਆ, ਆਪਣੇ ਖਾਣੇ ਵਾਲੀ ਐਨ ਵਧੀਆ ਬਣ ਗਈ ਆ ਇਹ। ਇਹਨੂੰ ਆਪਾਂ ਜਦ ਮਰਜ਼ੀ ਖਾ ਸਕਦੇ ਹਾਂ। ਅਤੇ ਦੇਖੀਏ, ਇੱਦਾਂ ਆਪਾਂ ਇਹਨੂੰ ਮਿਕਸ ਕਰ ਦੇਣਾ, ਸਾਰੀ ਆਪਣੀ ਬਣ ਕੇ ਹੋ ਗਈ ਤਿਆਰ ਇਹ। ਦੇਖੋ ਜੀ, ਜਦ ਇਹ ਬਣ ਜਾਂਦੀ ਹੈ, ਇਹਦਾ ਜਿਹੜਾ ਕਲਰ ਆ ਉਹ ਵੀ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦਾ, ਚੇਂਜ ਹੋ ਜਾਂਦਾ। ਦੇਖੋ ਜੀ, ਲੈ ਬਿਲਕੁਲ ਚੀਨੀ ਨਹੀਂ ਇਹਦੇ ਵਿੱਚ ਰਹੀ ਹੈਗੀ। ਆਪਾਂ ਸਾਰੇ ਹੀ ਇਹਨੂੰ ਮਿਕਸ ਕਰ ਲਾਂਗੇ। ਜਦ ਆਪਾਂ ਮਰਜ਼ੀ ਥੋੜ੍ਹੇ ਜਿਹੇ ਬਣਾ ਕੇ ਗੁਲਾਬ ਦੇ ਪੱਤੀਆਂ ਦਾ ਆਪਾਂ ਇਹ ਬਣਾ ਸਕਦੇ ਹਾਂ। ਆਪਾਂ ਆਪਣੇ ਬੱਚਿਆਂ ਖਾਤਰ ਇਹਨੂੰ ਆਪਾਂ ਰੱਖਾਂਗੇ ਬਣਾ ਕੇ, ਜਿਵੇਂ ਮਰਜ਼ੀ ਆਪਾਂ ਸੌਣ ਦੇ ਟਾਈਮ ਖਾਣਾ ਖਾਣ ਤੋਂ ਬਾਅਦ ਆਪਾਂ ਅੱਧੀ ਕੁ ਚਮਚੀ ਬੱਚਿਆਂ ਨੂੰ ਵੀ ਦੇ ਸਕਦੇ ਹਾਂ, ਆਪਾਂ ਆਪ ਵੀ ਖਾ ਸਕਦੇ ਹਾਂ। ਇਹ ਪੇਟ ਦੀਆਂ ਬਿਮਾਰੀਆਂ ਖਾਤਰ ਬਹੁਤ ਗੁਣਕਾਰੀ ਆ। ਦੇਖੋ ਜੀ, ਇਹ ਐਨ ਆਪਣੀ ਰਲ ਗਈ।
ਆ ਦੇਖੋ ਜੀ, ਸ਼ਹਿਦ ਨਾਲ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ ਇਹ। ਦੇਖੋ ਜੀ, ਬਣ ਕੇ ਆਪਣੀ ਗੁਲਕੰਦ ਹੋ ਗਈ ਤਿਆਰ। ਜਦ ਮਰਜ਼ੀ ਇਹਨੂੰ ਆਪਾਂ ਖਾ ਸਕਦੇ ਹਾਂ। ਦੇਖੀਏ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਚੀਨੀ ਵੀ ਮੈਚ ਹੋ ਗਈ, ਜਿਹੜੇ ਆਪਾਂ ਦੋ ਕੁ ਚਮਚੇ ਸ਼ਹਿਦ ਦੇ ਪਾਏ ਨੇ ਉਹ ਵੀ ਨਾਲ ਮੈਚ ਹੋ ਗਿਆ। ਸੋ ਥੋੜ੍ਹੀ ਸੌਂਫ ਪਾਈ ਆ, ਦਸ ਕੁ ਇਲਾਇਚੀਆਂ ਪਾਈਆਂ ਸੀਗੀਆਂ ਆਪਾਂ ਨੇ, ਥੋੜ੍ਹਾ ਜਿਹਾ ਟੇਸਟ ਜਿਹਾ ਬਦਲਣ ਖਾਤਰ। ਅਤੇ ਜੇ ਤੁਹਾਨੂੰ ਇਹ ਹੁਣ ਮੇਰੀ ਵੀਡੀਓ ਵਧੀਆ ਲੱਗੀ, ਦੱਸਣ ਦਾ ਤਰੀਕਾ ਵਧੀਆ ਲੱਗਿਆ, ਤਾਂ ਤੁਸੀਂ ਕਮੈਂਟ ਸ਼ੇਅਰ ਲਾਇਕ ਜ਼ਰੂਰ ਕਰਨਾ। ਤੁਸੀਂ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰਨਾ। ਨਵੀਂ ਨਵੀਂ ਚੀਜ਼ਾਂ ਹੋਰ ਲੈ ਕੇ ਆਵਾਂਗੇ। ਦੇਸੀ ਤੜਕਾ ਮੇਰਾ ਚੈਨਲ ਆ, ਅਤੇ ਜਿਵੇਂ ਮੈਨੂੰ ਉਹਦੇ ਵਿੱਚ ਤੁਸੀਂ ਆਸਾਨ ਬੁਣਤੀ ਦੇ ਵਿੱਚ ਬਹੁਤ ਪਿਆਰ ਦਿੱਤਾ ਸਾਰੀਆਂ ਭੈਣਾਂ ਨੇ, ਓਕੜੇ ਤੁਸੀਂ ਇਹਨਾਂ ਨੂੰ ਦਿਓ। ਉਹਦਾ ਦਿਲੋਂ ਧੰਨਵਾਦ ਜੀ, ਹੱਥ ਜੋੜ ਕੇ ਬੇਨਤੀ, ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਅਤੇ ਅੱਗੇ ਆਪਾਂ ਹੁਣ ਹੋਰ ਨਵੀਂ ਕੋਈ ਲੈ ਕੇ ਰੈਸਪੀ ਆਵਾਂਗੇ, ਬਣਾਵਾਂਗੇ ਆਪਾਂ। ਜਦ ਤੱਕ ਲਈ ਧੰਨਵਾਦ ਜੀ।